ਬਠਿੰਡਾ ਦੇ ਤਲਵੰਡੀ ਸਾਬੋ ਗੁਰੂਕਾਂਸੀ ਯੂਨੀਵਰਸਿਟੀ ਇੱਕ ਵਾਰੀ ਫਿਰ ਵਿਵਾਦਾਂ ਦੇ ਵਿੱਚ। ਬਿਹਾਰ ਦੇ ਸਟੂਡੈਂਟਾਂ ਵੱਲੋਂ ਪੰਜਾਬ ਦੇ ਸਟੂਡੈਂਟਾਂ ਤੇ ਲਗਾਏ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਨ ਦੇ ਦੋਸ਼, ਲੇਕਿਨ ਦੂਜੇ ਪਾਸੇ ਯੂਨੀਵਰਸਿਟੀ ਵੱਲੋਂ ਇਹਨਾਂ ਦੋਸ਼ਾਂ ਨੂੰ ਨਕਾਰਿਆ। ਪੁਲਿਸ ਨੇ ਕਿਹਾ, ਨਹੀਂ ਮਿਲੀ ਕੋਈ ਸ਼ਿਕਾਇਤ। ਮਾਮਲਾ ਤਲਵੰਡੀ ਸਾਬੋ ਗੁਰੂਕਾਂਸੀ ਯੂਨੀਵਰਸਿਟੀ ਦੇ ਅੰਦਰ ਦਾ, ਜਿੱਥੇ ਇੱਕ ਯੂਥ ਫੈਸਟੀਵਲ 17, 18 ਤੇ 19 ਨੂੰ ਆਪਣਾ ਕਰਵਾਇਆ ਜਾ ਰਿਹਾ ਸੀ, ਤਾਂ ਇਸ ਨੂੰ ਲੈ ਕੇ ਕੁਝ ਆਪਸ ਵਿੱਚ ਅੰਦਰ ਆਪਣਾ ਤਲਵਾਰਾਂ ਲਹਿਰਾਉਂਦੇ ਹੋਏ ਨੌਜਵਾਨ ਜਿਹੜੇ ਨੇ ਉਹ ਦਿਖਾਈ ਦਿੱਤੇ, ਜਿਸ ਨੂੰ ਲੈ ਕੇ ਉੱਥੇ ਕੁਝ ਬਿਹਾਰ ਦੇ ਜਿਹੜੇ ਆਪਣਾ ਵਿਦਿਆਰਥੀ ਸੀ ਉਹ ਜ਼ਖਮੀ ਵੀ ਹੋ ਗਏ। ਉਹਨਾਂ ਵੱਲੋਂ ਜੇ ਆਪਾਂ ਗੱਲ ਕਰੀਏ ਤਾਂ ਆਪਣਾ ਪ੍ਰਧਾਨ ਮੰਤਰੀ ਨਤੀਸ਼ ਕੁਮਾਰ ਨੂੰ ਗੁਹਾਰ ਲਗਾਈ ਇੱਕ ਚੈਨਲ ਦੇ ਰਾਹੀਂ ਕਿ ਉਹਨਾਂ ਤੇ ਹਮਲਾ ਕੀਤਾ ਗਿਆ ਪੰਜਾਬ ਦੇ ਸਟੂਡੈਂਟਾਂ ਵੱਲੋਂ, ਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਆਪਣਾ ਟਵੀਟ ਕੀਤਾ ਗਿਆ ਸੀ। ਇਸ ਮਾਮਲੇ ਨੂੰ ਲੈ ਕੇ ਜਦ ਸਾਡੇ ਵੱਲੋਂ ਯੂਨੀਵਰਸਿਟੀ ਦੇ ਪੀਆਰ ਡਿਪਾਰਟਮੈਂਟ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾੜਾ ਮੋਟਾ ਜਿਹੜਾ ਇਹ ਅੰਦਰ ਆਪਣਾ ਝਗੜਾ ਹੋਇਆ ਸੀ, ਉਹ ਸਿਰਫ ਬਿਹਾਰ ਦੇ ਆਪਣਾ ਜਿਹੜੇ ਵਿਦਿਆਰਥੀ ਚੱਲਣ ਉਹਨਾਂ ਵੱਲੋਂ ਸਟਾਲ ਲਗਾਈ ਗਈ ਸੀ, ਉਹ ਆਪਸ ਵਿੱਚ ਹੀ ਇਹ ਆਪਣੇ ਲੜੇ ਸਨ। ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਕਿ ਪੰਜਾਬ ਦੇ ਵਿਦਿਆਰਥੀਆਂ ਵੱਲੋਂ ਉਹਨਾਂ ਦੀ ਆਪਣਾ ਕੁੱਟਮਾਰ ਕੀਤੀ ਗਈ ਹੋਵੇ। ਤੇ ਜਦੋਂ ਸਾਡੇ ਨਾਲ ਡੀਆਈਜੀ ਹਰਜੀਤ ਸਿੰਘ ਦੇ ਨਾਲ ਸਾਡੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਹਜੇ ਤੱਕ ਸਾਡੇ ਕੋਲ ਕਿਸੇ ਤਰ੍ਹਾਂ ਦਾ ਕੋਈ ਬਿਆਨ ਆਪਣਾ ਨਹੀਂ ਲਿਖਾਇਆ ਗਿਆ। ਜੇ ਕੋਈ ਵਿਅਕਤੀ ਬਿਆਨ ਆਪਣਾ ਲਿਖਾਵੇਗਾ ਤਾਂ ਉਸਦੇ ਹਿਸਾਬ ਦੇ ਨਾਲ ਉਹਨਾਂ ਵੱਲੋਂ ਅਗਲੀ ਜਿਹੜੀ ਹੈ ਆਪਣਾ ਕਾਰਵਾਈ ਆਰੰਭੀ ਜਾਵੇਗੀ। ਯੂਨੀਵਰਸਿਟੀ ਦੇ ਪੀਆਰ ਡਿਪਾਰਟਮੈਂਟ ਵੱਲੋਂ ਇੱਕ ਵੀਡੀਓ ਜਾਰੀ ਕਰਦੇ ਹੋਏ ਕਿਹਾ ਕਿ ਅੰਦਰ ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਹੈ, ਇੱਥੇ ਮਾਹੌਲ ਬਿਲਕੁਲ ਆਪਣਾ ਪੀਸਫੁੱਲ ਹੈ। ਅਤੇ ਉੱਧਰ ਉਹਨਾਂ ਆਖਿਆ ਕਿ ਜੋ ਇਹ ਆਪਣਾ ਲੜਾਈ ਹੋਈ ਸੀ, ਉਹ ਸਿਰਫ ਜੋ ਆਪਣਾ ਬਿਹਾਰ ਦੇ ਸਟੂਡੈਂਟ ਹੀ ਆਪਸ ਵਿੱਚ ਆਪਣਾ ਲੜੇ ਸਨ ਅਤੇ ਉਹਨਾਂ ਦੇ ਆਪਸ ਵਿੱਚ ਸੱਟਾਂ ਲੱਗੀਆਂ ਹਨ। ਪੰਜਾਬ ਦਾ ਇਸ ਦੇ ਵਿੱਚ ਕੋਈ ਵੀ ਆਪਣਾ ਇਹਦੇ ਵਿੱਚ ਕੋਈ ਆਪਣਾ ਦਖਲਅੰਦਾਜ਼ੀ ਨਹੀਂ ਸੀਗੀ। ਦੇਖ ਲਓ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਯੂਨੀਵਰਸਿਟੀ ਦੇ ਅੰਦਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਕਾਫੀ ਅੰਦਰ ਹੁੰਦਾ ਹੰਗਾਮਾ ਇਹ ਆਪਣਾ ਦਿਖਾਈ ਦਿੱਤਾ। ਇਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਆਪਣਾ ਬਿਹਾਰ ਦੇ ਜਿਹੜੇ ਸਟੂਡੈਂਟ ਸੀ ਉਹਨਾਂ ਵੱਲੋਂ ਇੱਕ ਟਵੀਟ ਕਰਕੇ ਨਤੀਸ਼ ਕੁਮਾਰ ਨੂੰ ਇੱਕ ਗੁਹਾਰ ਲਗਾਈ ਗਈ ਸੀ ਕਿ ਉਹਨਾਂ ਦੇ ਉੱਤੇ ਆਪਾਂ ਪੰਜਾਬ ਦੇ ਵਿਦਿਆਰਥੀਆਂ ਵੱਲੋਂ ਹਮਲਾ ਕੀਤਾ ਗਿਆ ਹੈ। ਇਹ ਮਾਮਲਾ ਕਾਫੀ ਹਾਈਲਾਈਟ ਹੋ ਚੁੱਕਾ ਸੀ ਅਤੇ ਇਸ ਨੂੰ ਲੈ ਕੇ ਅੱਜ ਯੂਨੀਵਰਸਿਟੀ ਵੱਲੋਂ ਵੀ ਆਪਣਾ ਜਿਹੜਾ ਇੱਕ ਆਪਣਾ ਪੱਖ ਹੈ ਉਹ ਇਹਨਾਂ ਵੱਲੋਂ ਆਪਣਾ ਸਾਹਮਣੇ ਲਿਆਂਦਾ ਗਿਆ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਸੀ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਯੂਨੀਵਰਸਿਟੀ ਦਾ ਆਪਣਾ ਪੀਆਰ ਡਿਪਾਰਟਮੈਂਟ।
ਜੀ, ਮੈਂ ਰਾਜੀਵ ਅਰੋੜਾ, ਡਾਇਰੈਕਟਰ ਮੀਡੀਆ ਪਲੈਨਿੰਗ, ਗੁਰੂਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ। ਮੈਂ ਆਪ ਸਭ ਨੂੰ ਦੱਸਣਾ ਚਾਹੂੰਗਾ ਕਿ ਮਿਤੀ 17, 18, 19 3 ਰੋਜ਼ਾ ਸਾਡੇ ਇੱਥੇ ਯੂਥ ਫੈਸਟੀਵਲ ਸੀ ਯੂਨੀਵਰਸਿਟੀ ਦੇ ਵਿੱਚ, ਜਿਹਦੇ ਵਿੱਚ ਅਲੱਗ-ਅਲੱਗ ਸਟੇਟਸ ਦੇ ਬੱਚਿਆਂ ਵੱਲੋਂ ਕੁਝ ਸਟਾਲਸ ਵਗੈਰਾ ਲਗਾਈਆਂ ਗਈਆਂ ਸੀ।
ਜਿਹੜੀ ਸਟਾਲ ਬਿਹਾਰ ਰਾਜ ਦੇ ਬੱਚਿਆਂ ਵੱਲੋਂ ਚਲਾਈ ਜਾ ਰਹੀ ਸੀ, ਉਹਨਾਂ ਬੱਚਿਆਂ ਦਾ ਆਪਸ ਦੇ ਵਿੱਚ ਕੋਈ ਮਤਭੇਦ ਹੋਇਆ ਔਰ ਛੋਟਾ-ਮੋਟਾ ਲੜਾਈ ਝਗੜਾ ਉਹਨਾਂ ਦਾ ਹੋ ਗਿਆ, ਕਿਉਂਕਿ ਯੂਥ ਫੈਸਟੀਵਲ ਹੈ ਤੇ ਯੁਵਕਾਂ ਦੇ ਵਿੱਚ ਮਾੜਾ ਮੋਟਾ ਜੋਸ਼ ਦੀ ਬਦੌਲਤ ਇਹ ਹੋ ਜਾਂਦੀਆਂ ਛੋਟੀਆਂ-ਮੋਟੀਆਂ ਘਟਨਾਵਾਂ। ਔਰ ਯੂਨੀਵਰਸਿਟੀ ਨੇ ਇਸ ਦਾ ਗੰਭੀਰ ਨੋਟਿਸ ਲੈਂਦੇ ਹੋਏ ਜਿਹੜੇ ਕੁਝ ਟਰਬਲ ਕ੍ਰੀਏਟਰ ਸੀ, ਉਹਨਾਂ ਦੇ ਖਿਲਾਫ ਕਾਰਵਾਈ ਆਰੰਭ ਦਿੱਤੀ ਹੈ ਔਰ ਇਸ ਵੇਲੇ ਯੂਨੀਵਰਸਿਟੀ ਦੇ ਵਿੱਚ ਪੂਰੀ ਮੁਕੰਮਲ ਸ਼ਾਂਤੀ ਹੈ। ਇਹ ਕਿਸੇ ਇੰਟਰ ਸਟੇਟ ਜਾਂ ਦੋ ਵੱਖ-ਵੱਖ ਸੂਬਿਆਂ ਦੇ ਬੱਚਿਆਂ ਦਾ ਝਗੜਾ ਨਹੀਂ ਹੈਗਾ ਸੀਗਾ। ਇਹ ਇੱਕੋ ਹੀ ਸਟੇਟ ਦੇ ਬੱਚੇ ਹੈ ਜਿਹੜੇ ਆਪਸ ਦੇ ਵਿੱਚ ਕਿਸੇ ਗੱਲ ਤੇ ਭਿੜ ਗਏ। ਔਰ ਇਸ ਦੇ ਬਾਰੇ ਮੈਂ ਇਹ ਆਸ਼ਵਾਸਨ ਦੇਣਾ ਚਾਹੂੰਗਾ ਕਿ ਇਸ ਯੂਨੀਵਰਸਿਟੀ ਦਾ ਹੀ ਨਹੀਂ, ਇਹ ਗੁਰੂ ਮਹਾਰਾਜ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਕੋਈ ਸੂਬੇ ਦਾ, ਜ਼ਿਲ੍ਹੇ ਦਾ, ਭਾਸ਼ਾ ਦਾ, ਧਰਮ ਦਾ ਕੋਈ ਮਤਭੇਦ, ਭੇਦਭਾਵ ਇੱਥੇ ਨਹੀਂ ਹੈਗਾ। ਸੋ ਪੂਰੇ ਸ਼ਾਂਤੀਪੂਰਵਕ ਇੱਥੇ ਜੋ ਸਭ ਕੁਝ ਚੱਲ ਰਿਹਾ ਹੈ। ਔਰ ਮੇਰੀ ਬੇਨਤੀ ਹੈ ਕਿ ਅਫਵਾਹਾਂ ਨਾ ਤਾਂ ਫੈਲਾਈਆਂ ਜਾਣ ਔਰ ਨਾ ਹੀ ਅਫਵਾਹਾਂ ਦੇ ਉੱਤੇ ਵਿਸ਼ਵਾਸ ਕੀਤਾ ਜਾਵੇ। ਮੇਰੇ ਧਿਆਨ ਚ ਆਇਆ ਕਿ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਕੁਝ ਵੀਡੀਓਜ਼ ਹੈ ਜਿਹੜੀਆਂ ਸਰਕੂਲੇਟ ਹੋ ਰਹੀਆਂ ਹੈ, ਜਿਹੜੀਆਂ ਕਿ ਪਤਾ ਨਹੀਂ ਕਦੋਂ ਦੀਆਂ ਔਰ ਕਿਹੜੀ ਥਾਂ ਦੀਆਂ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾਗਾ। ਪਰ ਮੈਂ ਇੱਕ ਜ਼ਿੰਮੇਵਾਰੀ ਨਾਲ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ ਔਰ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਵੀ ਇਹ ਦਾਅਵਾ ਕਰਦਾ ਹਾਂ ਕਿ ਇੱਥੇ ਕੋਈ ਬਹੁਤ ਵੱਡਾ ਕੋਈ ਝਗੜਾ, ਲੜਾਈ ਐਸਾ ਕੁਝ ਨਹੀਂ ਹੋਇਆ, ਪੂਰਨ ਸ਼ਾਂਤੀ ਹੈ ਔਰ ਅੱਗੇ ਤੋਂ ਵੀ ਇੱਥੇ ਸ਼ਾਂਤੀ ਹੈ ਜਿਹੜੀ ਬਰਕਰਾਰ ਰੱਖੀ ਜਾਊਗੀ। ਬਹੁਤ ਬਹੁਤ ਧੰਨਵਾਦ।